हिंदी में ब्रीफ कर दीजिए पहले।
ਪਹਿਲੇ ਫੋਟੋਜ਼ ਦਿਖਾ ਦੂੰ?
हाँ जी।
ਪਹਿਲਾਂ ਮੈਂ ਫੋਟੋਜ਼ ਤੁਹਾਨੂੰ ਦਿਖਾ ਦਿੰਦੀ ਹਾਂ ਜਿਹੜੀ ਸਾਨੂੰ ਇਹਦੇ ਫੋਨ ਚੋਂ ਮਿਲਿਆ। Do we have another copy?
No, ma'am.
ਇਹ ਜੀ हाँ, मैं बोल दूंगी, पहले इनको पंजाबी का कर देते हैं।
इसके बाद हिंदी में भी बोलेंगे?
ਇਹ ਹੈਗਾ ਜੀ ਸਟੇਟ ਐਂਬਲਮ।
मैम, थोड़ा सा नीचे फेस आ जाएगा। मैम, ये नीचे कर दूँ?
This is the ਇਹ ਪ੍ਰਪੋਜ਼ਡ ਲੋਗੋ ਹੈਗਾ ਖਾਲਿਸਤਾਨ ਦਾ, ਜੋ ਇਹਦੇ ਫੋਨ ਚੋਂ ਸਾਨੂੰ ਬਰਾਮਦ ਹੋਇਆ। ਇਸ ਸਾਈਡ ਆ ਰਿਹਾ।
ਮੈਡਮ, ਅੱਗੇ ਨੂੰ ਕਰਕੇ ਦਿਖਾ ਦਿਓ ਥੋੜ੍ਹਾ। ਮੈਡਮ, ਮੂਵਮੈਂਟ ਕਰ ਲਓ।
We'll share it with you.
We'll be sharing all with you.
Ma'am, ਅਗਲਾ।
इधर एक सेकंड।
ਇਹ ਜੀ emblem of provinces of Khalistan, ਤੇ ਇਹਦੇ 'ਚ ਉਰਦੂ 'ਚ ਲਿਖਿਆ ਹੋਇਆ। ਇਹ ਵੱਖਰੇ ਵੱਖਰੇ ਸਟੇਟ ਜੋ ਪ੍ਰੋਵਿੰਸਸ ਦਾ ਇਹਨਾਂ ਦਾ ਪਲਾਨ ਸੀਗਾ ਖਾਲਿਸਤਾਨ ਦਾ। ਇਹ ਹੈਗਾ ਸਿੱਖ ਰਿਆਸਤ ਕਪੂਰਥਲਾ ਦਾ ਝੰਡਾ।
वेट करो।
ਸਿੱਖ ਰਿਆਸਤ ਪਟਿਆਲਾ ਦਾ ਝੰਡਾ।
ਠੀਕ ਹੈ।
ਨੈਕਸਟ।
ਮੈਮ, ਕਰੀ ਚਲੋ, ਕੰਟੀਨਿਊ ਕਰੀ ਚਲੋ।
This is ਸਿੱਖ ਰਿਆਸਤ ਫਰੀਦਕੋਟ ਦਾ ਝੰਡਾ।
ਠੀਕ।
मैम, एक सेकंड। फरीदकोट।
ਹਾਂਜੀ। ਸਿੱਖ ਰਿਆਸਤ ਜੀਂਦ ਦਾ ਝੰਡਾ, ਜਿਹੜੀ ਹੁਣ ਹਰਿਆਣਾ 'ਚ।
ਹਰਿਆਣਾ ਵੀ
ਫਸਟ ਪੇਜ ਤਾਂ ਹੋ ਹੀ ਗਿਆ ਸੀ।
ਮੈਮ, ਖਾਲਿਸਤਾਨ।
ਇਹ ਜਿਹੜਾ ਕਰੰਸੀ ਬਿੱਲ ਆਫ $10 ਖਾਲਿਸਤਾਨ, ਇਹ ਵੀ ਇਹਦੀ ਫੋਟੋ ਸਾਨੂੰ ਬਰਾਮਦ ਹੋਈ ਇਹਦੇ ਮੋਬਾਈਲ 'ਚ।
इधर भी कर दीजिए।
ਮੂਵਮੈਂਟ ਕਰੀ ਜਾਓ ਨਾਲ ਨਾਲ।
Okay ma'am.
Ma'am, ठीक है।
ਇਹ ਜੀ ਇਹਨਾਂ ਦਾ AKF ਦਾ ਜਿਹੜਾ ਇਹਨਾਂ ਨੇ ਲੋਗੋ ਬਣਾਇਆ ਸੀ, ਆਨੰਦਪੁਰ ਖਾਲਸਾ ਫੌਜ, AKF।
Ma'am, ਸਿੱਧਾ ਕਰ ਦਿਓ।
ਥੋੜਾ ਉੱਪਰ ਕਰ ਦਿਓ।
The WhatsApp
ਇਹ ਜਿਹੜਾ WhatsApp group ਮੈਂ ਦੱਸ ਰਹੀ ਸੀ, ਇਹ AKF Anandpur Khalsa ਫੌਜ।
तो ये व्हाट्सएप ग्रुप है?
ਇਹ WhatsApp group ਹੈ ਜੀ। ਇਹਦੇ 'ਚ ਕੋਰ ਮੈਂਬਰਸ ਤੋਂ ਇਲਾਵਾ ਹੋਰ ਮੁੰਡਿਆਂ ਨੂੰ ਵੀ, ਯੂਥ ਨੂੰ ਇਹਦੇ 'ਚ ਇਨਵੋਲਵ ਕਰਦੇ ਸੀ ਤੇ ਉਹਨਾਂ ਨੂੰ ਇਨਸਪਾਇਰ ਕਰਦੇ ਸੀ। ਉਸ ਤੋਂ ਬਾਅਦ ਇੱਕ ਹੋਰ ਗਰੁੱਪ ਹੈ, ਉਹ ਅੰਮ੍ਰਿਤਪਾਲ ਟਾਈਗਰ ਫੋਰਸ ਹੈ, ਉਹ ਇਹਦੇ ਕੋਰ ਮੈਂਬਰਸ ਦਾ ਗਰੁੱਪ ਸੀਗਾ। ਔਰ ਜਿਹੜੇ ਮੈਂ ਤੁਹਾਨੂੰ ਦੱਸ ਰਹੀ ਸੀ ਕਿ ਇਹਨਾਂ ਨੇ ਆਪਣੇ ਮੈਂਬਰਸ ਨੂੰ AKF ਦੇ ਨਾਲ ਆਪਣਾ ਬੈਲਟ ਨੰਬਰ ਵੀ ਦਿੱਤੇ ਹੋਏ ਸੀ। ਇਹਦੇ ਫੋਟੋਜ਼ 'ਚ ਸਾਨੂੰ ਇਹ ਮਤਲਬ ਲੱਗਾ ਆਲਰੇਡੀ ਇਸ ਤਰ੍ਹਾਂ ਹੀ ਫੋਟੋਜ਼ ਮਿਲਿਆ। ਇਹ ਬੰਦਾ AKF 56, this one AKF 47।
Ma'am, ये ठीक है।
ਜਿਹੜਾ ਅਸੀਂ ਤਜਿੰਦਰ ਗੋਰਖਾ ਫੜਿਆ ਹੈ, ਇਹਨੂੰ 3 ਨੰਬਰ ਅਲਾਟ ਹੋਇਆ ਸੀ, AKF 3।
ये
ਸਾਹਮਣੇ ਕਰਨਾ।
This could be based on ਉਹਨਾਂ ਦੀ seniority in their organization ਵੀ ਹੋ ਸਕਦਾ ਹੈ। ਇੱਕ ਇਹ ਸਾਰੇ ਮੈਂਬਰਸ ਬੁਲੇਟ ਪ੍ਰੂਫ ਜੈਕਟ ਪਾ ਕੇ ਬੈਠੇ ਹੋਏ ਹੈ AKF logo ਦੇ ਨਾਲ।
जी
ਦਿਖਾ ਮੈਡਮ।
मैम, ये this is important.
This is again ਜਿਹੜੇ ਮੇਨ ਮੈਂਬਰਸ ਹੈਗੇ, ਇਹਦੇ ਤੁਸੀਂ ਦੇਖ ਸਕਦੇ ਹੋ, ਇਹ ਦਲਜੀਤ ਕਲਸੀ ਆਲਰੇਡੀ ਅਰੈਸਟ ਹੋ ਚੁੱਕਾ ਹੈ ਔਰ ਇਹਨੂੰ NSA ਇਨਵੋਕ ਹੋ ਕੇ ਡਿਬਰੂਗੜ੍ਹ ਭੇਜ ਚੁੱਕਿਆ ਗਿਆ ਹੈ ਹੁਣ ਤੱਕ।
Daljit Kalsi.
ਇਹ ਜਿਹੜਾ ਗੋਰਖਾ, ਤਜਿੰਦਰ ਗੋਰਖਾ ਅਸੀਂ ਅਰੈਸਟ ਕੀਤਾ ਹੈ, ਇਹਦੀ ਫੋਟੋ ਹੈ।
This is Peja, Gurpaj Peja,
ਇਹਦੇ 'ਚ ਦੋ ਤਿੰਨ ਜਿਹੜੇ ਨਜ਼ਰ ਆ ਰਹੇ ਹੈ, ਗੁਰਪੇਜ ਭੇਜਾ ਤੇ ਗੁਰਲਾਲ, ਇਹ ਸਾਰੇ ਆਲਰੇਡੀ ਅਰੈਸਟ ਹੋ ਚੁੱਕੇ ਹੈ।
Amanjot.
Kalsi ਦੀ ਬੈਕ ਸਾਈਡ ਤੇ ਮੈਡਮ ਨਾ ਉਹ ਬੈਠੇ, ਹਾਂਜੀ, ਉਹਦੀ ਬੈਕ ਸਾਈਡ ਤੇ ਉਹ ਆ ਗਿਆ।
ਆ ਜੀ ਕਲਸੀ ਹੈ ਵਾਈਟ ਵਾਲੀ। ਹਾਂਜੀ,
ਠੀਕ ਹੈ ਜੀ।
The first photo.
Khalistani ਵਹੀਰ ਹੈ ਨਾ, ਇਹ ਖਾਲਸਾ ਵਹੀਰ ਦੀ ਫੋਟੋ ਹੈ ਜੀ।
Yes.
ਇਹ ਕੌਣ ਕੌਣ ਹੈ ਜੀ ਬੰਦਾ?
ये सब.
ਇਹ ਤਜਿੰਦਰ ਗੋਰਖਾ ਜਿਹੜਾ ਅਸੀਂ ਅਰੈਸਟ ਕੀਤਾ।
ਠੀਕ ਹੈ ਜੀ।
The first photo is important. ये yes. जी
ਇਹ ਤਜਿੰਦਰ ਗੋਰਖਾ, ਇਹਦੇ ਵੈਪਨ ਤੇ ਵੀ AKF ਲਿਖਿਆ ਹੋਇਆ।
मैम, ये tattoos.
ਤੇ ਇਹਨਾਂ ਦੇ WhatsApp group ਤੋਂ ਸਾਨੂੰ ਇਦਾਂ ਦੀ ਫੋਟੋਜ਼ ਵੀ ਮਿਲੀਆਂ ਜਿਹਦੇ 'ਚ ਇਹਨਾਂ ਨੇ ਟੈਟੂ ਵੀ ਬਣਾਏ ਹੋਏ ਆ AKF, ਜਿੱਦਾਂ ਇਹ ਗੁਰਪੇਜ ਹੈ, ਇਹਨੇ ਆਪਣੇ ਟੈਟੂ ਵੀ ਬਾਡੀ ਤੇ, ਬਾਂਹ ਤੇ ਇੰਕ ਕਰਾ ਲਿਆ ਸੀ।
मैम, ये रोटेट करा दो ना।
ਯੈਸ,
हाँ, नीट कर दीजिए।
मैम, ये weapon fire,
ਇੱਕ ਮਿੰਟ, ਥੋੜੀ ਸੀ ਫੋਟੋ। ਜਿਹੜੀ ਵੈਪਨ ਫਾਇਰਿੰਗ ਦੀ ਮੈਂ ਗੱਲ ਦੱਸ ਰਹੀ ਹਾਂ, ਬਾਅਦ 'ਚ ਤੁਹਾਨੂੰ ਵੀਡੀਓ ਵੀ ਅਸੀਂ ਲਿੰਕ ਸ਼ੇਅਰ ਕਰ ਦਾਂਗੇ। ਇਹ ਤਜਿੰਦਰ ਗੋਰਖਾ ਹੈ ਵੀਡੀਓ 'ਚ, ਇਹ ਫਾਇਰਿੰਗ ਪ੍ਰੈਕਟਿਸ ਕਰ ਰਿਹਾ ਹੈ ਜੱਲੂਪੁਰ ਖੇੜਾ।
ਸਾਹਮਣੇ ਕਰਨਾ ਮੈਡਮ। ਠੀਕ ਹੈ।
ਇੱਥੇ ਤਜਿੰਦਰ ਵੈਪਨ ਕਲੀਨਿੰਗ ਕਰ ਰਿਹਾ, ਇਹਦੀ ਵੀ ਵੀਡੀਓ ਅਸੀਂ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ।
ਦਿਖਾ ਮੈਡਮ।
assembling and disassembling
ਮਤਲਬ ਇਹਨੂੰ assemble ਡਿਸਐਸੈਂਬਲ ਕਰਨਾ, ਵੈਪਨ ਕਲੀਨ ਕਰਨਾ, ਇਹਨੂੰ ਸਾਰੀ ਟ੍ਰੇਨਿੰਗ ਆਲਰੇਡੀ ਮਿਲ ਚੁੱਕੀ ਹੈ।
ਮੈਮ, ਇੱਥੇ ਕਰਨਾ।
ਇੱਥੇ ਪੁਸ਼ਅਪਸ ਦੀ ਵੀਡੀਓ ਸਾਡੇ ਕੋਲ ਆਈ ਹੈ, ਜਿਹੜੇ ਨਾਲ ਨਾਲ ਆਪਣੀ ਬਾਡੀ ਦੀ ਫਿਜ਼ੀਕਲ, ਜਿੱਦਾਂ ਯੂਨੀਫਾਰਮ ਸਰਵਿਸਿਜ਼ 'ਚ ਸਾਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ, ਉਸ ਤਰ੍ਹਾਂ ਪੁਸ਼ਅਪਸ ਵਗੈਰਾ ਕਰ ਰਹੇ ਹੈ।
weapons in the background.
Weapons ਵੀ ਤੁਸੀਂ ਬੈਕਗ੍ਰਾਉਂਡ 'ਚ ਵੈਪਨਸ ਵੀ ਦੇਖ ਸਕਦੇ ਹੋ ਪਏ ਹੋਏ।
मैडम, थोड़ा ऊपर कर दीजिए।
ਇਹਦੇ 'ਚ ਪਤਾ ਲੱਗਦਾ ਹੈ ਕਿ ਅਮ੍ਰਿਤਪਾਲ ਦੇ ਪਿੱਛੇ ਖੜਾ ਹੈ ਤਜਿੰਦਰ। ਇਹਦਾ ਮਤਲਬ ਸੀਪੀਟੀ ਦਾ ਕਲੋਜ਼ ਪ੍ਰੋਟੈਕਸ਼ਨ ਟੀਮ ਦਾ ਮੈਂਬਰ ਸੀਗਾ।
ਇੱਥੇ ਕਰੇ ਮੈਡਮ। ਠੀਕ ਹੈ।
गाड़ी में वेपन्स मैम, जो गाड़ी जिसमें ये चलते थे।
ਇਹਦੀ ਗੱਡੀ, ਇਹਦੀ ਫੋਟੋ 'ਚ ਪਤਾ ਲੱਗਿਆ ਕਿ ਗੱਡੀਆਂ 'ਚ ਇੱਦਾਂ ਵੈਪਨਸ ਰੱਖਦੇ ਸੀ। ਠੀਕ ਹੈ। ਇੱਕ ਸਾਨੂੰ ਪਾਕਿਸਤਾਨੀ ਨੈਸ਼ਨਲ ਦੇ ਡਰਾਈਵਿੰਗ ਲਾਇਸੈਂਸ ਦੀ ਵੀ ਫੋਟੋ ਇਹਦੇ ਫੋਨ 'ਚੋਂ ਮਿਲੀ ਹੈ।
मैम, थोड़ा ऊपर करिए हैंड अप।
Ma'am, English.
They want in Hindi.
Okay, English press note
वो मैं हिंदी में ही बोल रही हूँ।
ग्रुप एडमिन कौन ਸੀ?
मैम, एक ये फोटो भी दिखा
ਇਹਨਾਂ ਦੇ ਜੀ ਮੇਨ ਮੈਂਬਰਸ ਹੀ ਸੀਗੇ। ਅੱਛਾ, ਇੱਕ ਇਹ ਤੁਸੀਂ ਇਹ ਵੀ ਦੇਖ ਲਓ, ਇਹ ਤਜਿੰਦਰ ਖਾਲਸਾ ਦੀ ਫੋਟੋ ਹੈ। ਬੁਲੇਟ ਪ੍ਰੂਫ ਜੈਕਟ ਤੇ ਵੀ AKF ਲਿਖਿਆ ਹੋਇਆ ਤੇ ਪਿੱਛੇ ਇਹਨਾਂ ਦਾ ਲੋਗੋ ਵੀ AKF, ਤੁਸੀਂ ਦੀਵਾਰ ਤੇ ਵੀ ਦੇਖ ਸਕਦੇ ਹੋ। ਇਦਾਂ ਬਾਕੀ ਮੈਂਬਰਸ ਦੀ ਵੀ ਫੋਟੋਜ਼ ਹੈਗੀਆਂ ਜਿਹਦੀ ਇਹਨਾਂ ਨੇ ਖਿਚਾਈਆਂ with this jacket.
This is a colored photo.
This is coloured, ਇਹ ਬੈਟਰ ਹੈ ਇਹ।
ਮੈਮ, ਜਿਹੜੇ ਕਰੰਸੀ ਨੋਟ ਵਾਲਾ ਹੈਗਾ, ਇਹਨਾਂ ਦੇ ਮੋਬਾਈਲ ਦੇ ਵਿੱਚੋਂ ਫੋਟੋ ਹੀ ਮਿਲੀ ਜੀ ਕਿ ਕਰੰਸੀ ਨੋਟ ਵੀ ਮਿਲਿਆ?
ਨਹੀਂ ਜੀ, ਇਹ ਸਾਰੇ ਮੋਬਾਈਲ ਦੀ ਫੋਟੋਜ਼ ਹੀ ਹੈ ਸਾਡੇ ਕੋਲ ਹੁਣ ਤੱਕ।
मैम, ये होलोग्राम जो इनकी जैकेट्स पे और ये उसका सॉफ्ट कॉपी।
ਵੈਪਨਸ ਜਾਂ ਉੱਥੇ ਜੱਲੂਪੁਰ ਖੇੜਾ ਉਹਦੇ ਗੇਟ ਤੇ ਹਰ ਜਗ੍ਹਾ ਜਿਹੜਾ ਹੋਲੋਗ੍ਰਾਮ ਹੈ, this is the one AKF the.
Ma'am, Hindi ਕਰੀਏ।
ਹਿੰਦੀ ਵਿੱਚ।